ਸਾਨੂੰ ਹੁਣ ਤੱਕ ਕੀ ਕਿਹਾ, ਪੰਜਾਬ ਨਸ਼ੇੜੀ ਆ, ਪੰਜਾਬ ਨਸ਼ੇ ਦੇ ਨਾਲ ਮਰ ਗਿਆ, ਖਤਮ ਹੋ ਗਈ ਜਵਾਨੀ। ਪਰ ਜਦੋਂ ਪੰਜਾਬ ਦੀ ਅਣਖ ਤੇ ਹੋਂਦ ਦੀ ਗੱਲ ਆ ਜਾਂਦੀ ਹੈ ਨਾ ਸਾਡੀ, ਫੇਰ ਅਸੀਂ ਜਾਨ ਦੀ ਪਰਵਾਹ ਨਹੀਂ ਕਰਦੇ ਵੀ ਇੰਨਾ ਇੰਨੇ ਸੰਗਤ, ਇੰਨੇ ਲੋਕ, ਇੰਨੇ ਨੌਜਵਾਨ ਇੱਥੇ, ਜਥੇਬੰਦੀਆਂ ਇੰਨੇ, ਆਹ ਕੁਛ ਹੋਊਗਾ ਇੱਥੇ ਚੜ੍ਹ ਕੇ ਆਉਣ, ਕਿਸੇ ਦੇ ਜ਼ਿਹਨ 'ਚ ਅੱਜ ਤੋਂ ਪਹਿਲਾਂ ਮੇਰੇ ਹਿਸਾਬ ਨਾਲ ਨਹੀਂ ਹੋਣਾ। ਸਾਡਾ ਦਾਅਵਾ ਚੰਡੀਗੜ੍ਹ 'ਤੇ ਆ, ਸਾਡਾ ਹੱਕ ਸਾਡਾ, ਅਸੀਂ ਬੈਠੇ ਹਾਂ।
ਹੱਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਫੇਰ ਯੂਨੀਵਰਸਿਟੀ ਆਏ ਹਾਂ ਜੀ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਤੇ ਉਹਨਾਂ ਨੂੰ ਸਪੋਰਟ ਕਰਨ, ਤੇ ਬੱਚਿਆਂ ਨੂੰ ਇੱਕ ਸਾਥ ਦੀ ਵੀ ਲੋੜ ਹੁੰਦੀ ਹੈ, ਕਿਉਂਕਿ ਬੱਚੇ ਦੇ ਵਿੱਚ ਜਿਹੜਾ ਇਸ ਉਮਰ ਦੇ ਵਿੱਚ ਜੋਸ਼ ਵੱਧ ਹੁੰਦਾ ਤੇ ਉਹਨਾਂ ਨੂੰ ਇੱਕ ਗਾਈਡੈਂਸ ਦੀ ਵੀ ਲੋੜ ਹੈ, ਤੇ ਸੋ ਉਹ ਮੈਚੁਰ ਬੰਦਿਆਂ ਨੇ ਹੀ ਦੇਣੀ ਹੁੰਦੀ ਹੈ। ਆਹ ਦੇਖ ਸਕਦੇ ਹੋ ਤੁਸੀਂ ਯੂਨੀਵਰਸਿਟੀ ਦੇ ਵਿੱਚ ਨੌਜਵਾਨ ਇਕੱਠੇ ਹੋਏ ਹੈ। ਪਾਰਕ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਜਿਹੜਾ ਪੁਲਿਸ ਖੜੀ ਹੈ। ਬੱਚੇ ਨੂੰ ਨਿਰੰਤਰ ਜਿਹੜੇ ਹੈਗੇ ਆ ਇੱਥੇ ਇਕੱਠੇ ਹੁੰਦੇ ਆ ਜੀ ਰੋਜ਼। ਉਹਨਾਂ ਦੇ ਜਿਹੜੀਆਂ ਮੰਗਾਂ ਹੈ ਉਹ ਸਰਕਾਰ ਤੱਕ ਦੇਖੋ ਕਦੋਂ ਤੱਕ ਮੰਨੀਆਂ ਜਾਂਦੀਆਂ। ਫਰਜ਼ ਤਾਂ ਇਹੀ ਬਣਦਾ ਜੀ ਸਰਕਾਰ ਦਾ ਜਲਦ ਤੋਂ ਜਲਦ ਇਹਦਾ ਹੱਲ ਕੱਢੇ। ਤੇ ਅੱਜ ਨਾਲ ਮੇਰੇ ਬੱਚੇ ਵੀ ਆਏ ਆ ਜੀ, ਦੇਖ ਸਕਦੇ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਾਬਾ ਜੀ ਬਾਬਾ ਰਾਜ ਸਿੰਘ ਜੀ ਹੋਰੀ ਯੂਨੀਵਰਸਿਟੀ ਦੇ ਵਿੱਚ ਨੌਜਵਾਨਾਂ ਦਾ ਜਿਹੜਾ ਹੈਗਾ ਸਮਰਥਨ ਕਰਨ ਲਈ ਆਏ ਹੈ। ਮੰਗਾਂ ਛੇਤੀ ਤੋਂ ਛੇਤੀ ਮੰਨ ਲੈਣੀਆਂ ਚਾਹੀਦੀਆਂ ਸਰਕਾਰ ਨੂੰ, ਕਿਉਂਕਿ ਬੱਚਿਆਂ ਦਾ ਜਿਹੜਾ ਜਗ੍ਹਾ ਹੈ ਇਹ ਕਲਾਸਾਂ ਦੇ ਵਿੱਚ ਹੈ, ਧਰਨਿਆਂ ਦੇ ਵਿੱਚ ਇਹਨਾਂ ਨੂੰ ਇੰਨੀ ਦੇਰ ਬਿਠਾਉਣਾ ਇਹ ਸਰਕਾਰਾਂ ਵਾਸਤੇ ਕੋਈ ਨਿਆਂ ਵਾਲੀ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੇਖੋ, ਜਿਹੜੀ ਸਰਕਾਰ ਆ ਨਾ, ਉਹ ਸਮੇਂ-ਸਮੇਂ ਤੇ ਸਾਡੀ ਪੰਜਾਬ ਦੀ ਤੜ ਚੈੱਕ ਕਰਦੀ।
ਸੋਲਾਂ ਨੇ ਸੱਚੀ ਗੱਲ ਹੈ।
ਜਿਹਨੇ ਸਾਨੂੰ ਹੁਣ ਤੱਕ ਕੀ ਕਿਹਾ, ਪੰਜਾਬ ਨਸ਼ੇੜੀ ਆ, ਪੰਜਾਬ ਨਸ਼ੇ ਦੇ ਨਾਲ ਮਰ ਗਿਆ, ਖਤਮ ਹੋ ਗਈ ਜਵਾਨੀ। ਪਰ ਦਸ ਤਰੀਕ ਵਾਲੇ ਜਿਹੜਾ ਪ੍ਰੋਟੈਸਟ ਹੋਇਆ ਇੱਥੇ, ਜਿਸ ਤਰ੍ਹਾਂ ਨੌਜਵਾਨ ਬੱਚੇ ਬੱਚੀਆਂ ਨੇ ਆਪਦਾ ਹੌਸਲੇ ਦਿਖਾਏ ਨੇ ਤੇ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਆ।
ਹਾਂਜੀ
ਉਹਨੂੰ ਪਤਾ ਲੱਗ ਗਿਆ ਵੀ ਇਹ ਦਬਣ ਵਾਲੇ ਨਹੀਂ।
ਹਾਂਜੀ
ਉਹ ਦੇਖਦੇ ਸੀ ਵੀ ਖਾਨੀ ਇਹ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ, ਅਸੀਂ ਇਹਨਾਂ ਨੂੰ ਦਬਾ ਲੈਣਾ ਇਕੱਲਿਆਂ ਨੇ।
ਹੂੰ
ਪਰ ਜਦੋਂ ਪੰਜਾਬ ਦੀ ਅਣਖ ਤੇ ਹੋਂਦ ਦੀ ਗੱਲ ਆ ਜਾਂਦੀ ਹੈ ਨਾ ਸਾਡੀ, ਫੇਰ ਅਸੀਂ ਆਪਦੀ ਜਾਨ ਦੀ ਪਰਵਾਹ ਨਹੀਂ ਕਰਦੇ। ਅੱਜ ਜੋ ਕੁਝ ਤੁਸੀਂ ਹੋ ਰਿਹਾ, ਅੱਜ ਜਿਹੜਾ ਕੁਝ ਤੁਸੀਂ ਦੇਖ ਰਹੇ ਹੋ ਇੱਥੇ, ਇੱਕ ਦੀਪ ਸਿੱਧੂ ਕਹਿੰਦਾ ਵੀ ਕਲਾ ਵਰਤੂ, ਇਹ ਕਲਾ ਪਰਸੋਂ ਵਰਤੀ ਸੀ।
ਇਹ ਜਿਹੜੀ ਚੀਜ਼ ਹੋਈ ਆ, ਕਿਸੇ ਨੇ ਕਿਸੇ ਦੇ ਮਨ ਦੇ ਵਿੱਚ ਸੀ ਇਹ? ਕਿਸੇ ਨੇ ਸੋਚਿਆ ਸੀ ਵੀ ਆਹ ਕੁਛ ਹੋਣਾ ਇੱਥੇ, ਵੀ ਇੰਨਾ ਇੰਨੇ ਸੰਗਤ, ਇੰਨੇ ਲੋਕ, ਇੰਨੇ ਨੌਜਵਾਨ ਇੱਥੇ, ਜਥੇਬੰਦੀਆਂ ਇੰਨੇ, ਆਹ ਕੁਛ ਹੋਊਗਾ ਇੱਥੇ ਚੜ੍ਹ ਕੇ ਆਉਣ? ਕਿਸੇ ਦੇ ਜ਼ਿਹਨ 'ਚ ਅੱਜ ਤੋਂ ਪਹਿਲਾਂ ਮੇਰੇ ਹਿਸਾਬ ਨਾਲ ਨਹੀਂ ਹੋਣਾ।
ਬਿਲਕੁਲ।
ਇਹ ਗੁਰੂ ਦੀ ਕਲਾ ਐ ਵਰਤਦੀ ਆ। ਜਦੋਂ ਗੁਰੂ ਕਲਾ ਵਰਤਾਉਂਦਾ ਨਾ, ਜਿੱਥੇ ਇਹ ਕਲਾ ਉੱਥੇ ਵਰਤਦੀ ਆ ਜਦੋਂ ਜਿੱਥੇ ਹੱਕ ਸੱਚ ਦੀ ਲੜਾਈ ਹੋਵੇ, ਹੱਕ ਸੱਚ ਦਾ ਪਹਿਰਾ ਹੋਵੇ। ਇੱਥੇ ਹੱਕ ਸੱਚ ਦੀ ਜਿਹੜੀ ਲੜਾਈ ਸਾਡੀ ਹੋਂਦ ਦੀ ਲੜਾਈ ਹੈ ਤੇ ਸਾਡੇ ਜਿਹੜੀ ਹੈਗੀ ਆ ਉਹ ਅਣਖ ਦੀ ਲੜਾਈ ਆ। ਸਾਨੂੰ ਇਹ ਦਬਾਉਣਾ ਚਾਹੁੰਦੇ ਨੇ ਮਨੂਵਾਦੀ ਸਰਕਾਰ, ਅਸੀਂ ਨਹੀਂ ਦਬਣ ਵਾਲੇ। ਅੱਜ ਨੌਜਵਾਨਾਂ ਬੱਚੇ ਬੱਚੀਆਂ ਨੇ ਝੰਡਾ ਫੜਿਆ, ਐਲਾਨ ਕੀਤਾ ਤੇ ਦਿਖਾਇਆ।
ਫੜਿਆ,
ਫਿਰ ਜੋ ਕੁਝ ਹੋਇਆ ਤੁਸੀਂ ਦਸ ਤਰੀਕ ਨੂੰ ਇੱਥੇ ਗੁਰੂ ਦੀ ਕਿਰਪਾ ਵਰਤੀ, ਸਭ ਨੇ ਦੇਖ ਵੀ ਦੇਖੀ ਵੀ ਜਾਂਦੇ ਨੇ ਕਿਸ ਤਰ੍ਹਾਂ ਆ ਰਹੇ ਨੇ।
ਦੇਖਿਆ ਜੀ, ਦੇਖਿਆ।
ਇਹ ਜਿਹੜੇ ਕਹਿੰਦੇ ਸੀ ਵੀ ਅਸੀਂ ਇੱਥੇ ਵੜਨ ਨਹੀਂ, ਇਹਨਾਂ ਨੂੰ ਹੰਕਾਰ ਵੀ, ਸਰਕਾਰ ਨੂੰ ਵੀ, ਇੱਥੇ ਅਸੀਂ ਕਿਸੇ ਨੂੰ ਅੱਜ ਤੱਕ ਵੜਨ ਨਹੀਂ ਦਿੱਤਾ।
ਹੂੰ ਹਾਂਜੀ ਹਾਂਜੀ, ਬਿਲਕੁਲ
ਯੂਨੀਵਰਸਿਟੀ ਚੰਡੀਗੜ੍ਹ 'ਚ ਕੋਈ ਆਇਆ ਨਹੀਂ ਹੈਗਾ। ਤੇ ਅੱਜ ਇਹਨਾਂ ਨੇ ਸਾਰਾ ਕੁਝ ਸਭ ਕੁਝ ਚੱਕ ਕੇ, ਜਿਹੜੇ ਨੌਜਵਾਨ ਸੀ, ਜਥੇਬੰਦੀਆਂ ਸੀ, ਉਹ ਸਾਰੇ ਚੱਕ ਕੇ ਇੱਥੇ ਆ ਕੇ ਬਹਿ ਗਏ। ਤੇ ਇਹ ਗੱਲ ਆ ਵੀ ਸਰਕਾਰ ਸਾਨੂੰ ਸਮੇਂ-ਸਮੇਂ ਤੇ ਪਰਖਦੀ ਆ, ਅਸੀਂ ਡੋਲਦੇ ਨਹੀਂ। ਇਹ ਪੰਜਾਬ ਆ ਗੁਰਾਂ ਦੇ ਨਾਂ ਤੇ ਵਸਦਾ ਤੇ ਸਮੇਂ-ਸਮੇਂ ਤੇ ਉਹਦਾ ਜਵਾਬ ਦਈਦਾ। ਹੁਣ ਵੀ ਨੌਜਵਾਨਾਂ ਨੂੰ ਇਹ ਮੇਰੀ ਅਪੀਲ ਆ, ਬੱਚੇ ਬੱਚਿਆਂ ਨੂੰ, ਵੀ ਤੁਸੀਂ ਹੌਸਲਾ ਨਾ ਹਾਰਿਓ। ਇਕੱਲੇ ਇੱਥੇ ਯੂਨੀਵਰਸਿਟੀ ਨਹੀਂ ਕਰਨੀ, ਹੁਣ ਸਾਡਾ ਦਾਅਵਾ ਚੰਡੀਗੜ੍ਹ ਤੇ ਆ।
ਬਿਲਕੁਲ,
ਪੰਜਾਬ ਸਾਡਾ, ਚੰਡੀਗੜ੍ਹ ਸਾਡਾ, ਹੱਕ ਸਾਡਾ।
ਹੱਕ ਹੈ ਜੀ,
ਅਸੀਂ ਬੈਠੇ ਹਾਂ ਆ ਬੱਚੇ ਬੱਚਿਆਂ ਦੇ ਨਾਲ ਆ, ਬਹੁਤ ਵੱਡੀਆਂ ਇਹਨਾਂ ਦੇ ਹੌਸਲੇ ਨੇ। ਸਾਨੂੰ ਵੀ ਇਸ ਨਾ ਜਿਹੜਾ ਹੋਇਆ ਪ੍ਰੋਗਰਾਮ ਇਹ ਸਾਨੂੰ ਵੀ ਹੌਸਲਾ ਹੋ ਗਿਆ ਵੀ ਸਾਨੂੰ ਆਸ ਇਹ ਵਧੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਨਵੀਂ ਪਨੀਰੀ ਦੇ ਵਿੱਚੋਂ ਲੀਡਰਸ਼ਿਪ ਨਜ਼ਰ ਆਉਂਦੀ ਹੈ। ਮਾਈ ਭਾਗੋ ਦੀਆਂ ਵਾਰਸਾਂ, ਹਰੀ ਸਿੰਘ ਨਲੂਏ ਵਰਗੇ ਯੋਧੇ ਜਿਹੜੇ ਹੈਗੇ ਨੇ, ਕਹਿਣ ਦੇ ਕਰਨ ਦੇ ਪੂਰੇ, ਉਹ ਦਿਸ ਰਹੇ ਨੇ ਵੀ ਨੌਜਵਾਨਾਂ ਦੇ ਵਿੱਚ ਉਹ ਹੈ, ਆਉਣ ਵਾਲੇ ਸਮੇਂ ਜਜ਼ਬਾ ਹੈਗਾ ਤੇ ਨਾ ਝੁਕਣ ਵਾਲੇ ਨੇ ਨਾ ਇਹ ਵਿਕਣ ਵਾਲੇ ਨੇ।
ਜਜ਼ਬਾ ਹੈਗਾ ਜੀ।
ਜਿਸ ਤਰ੍ਹਾਂ ਇਹਨਾਂ ਦੇ ਨਾਲ ਵਰਤੀਰਾ ਹੋਇਆ, ਜਿਸ ਤਰ੍ਹਾਂ ਇਹਨਾਂ ਨੂੰ ਦਬਕੇ ਮਾਰੇ ਗਏ, ਜਿਸ ਤਰ੍ਹਾਂ ਇਹਨਾਂ ਨਾਲ ਕੀਤਾ ਹਨਾ, ਉਹ ਕਈ ਜੇ ਕੋਈ ਮਾੜਾ ਹੁੰਦਾ ਉਹ ਸਰੈਂਡਰ ਵੀ ਕਰ ਸਕਦੇ ਸੀਗੇ, ਝੁਕ ਵੀ ਸਕਦੇ ਸੀਗੇ ਵੀ ਨਾ ਬਈ, ਪਰ ਇਹਨਾਂ ਨੇ ਦ੍ਰਿੜ ਭਰੋਸਾ ਗੁਰੂ ਤੇ ਰੱਖਿਆ ਤੇ ਲੜੇ ਨੇ, ਇਹ ਲੜ ਰਹੇ ਨੇ।
ਕੁੱਟਿਆ ਗਿਆ, ਹਾਂਜੀ,
ਇਹ ਜਜ਼ਬਾਤ ਇਹਨਾਂ ਦੇ ਜਜ਼ਬੇ ਨੂੰ ਸਲਾਮ ਆ।
ਸਲਾਮ।
ਤੇ ਸਾਡਾ ਵੀ ਜਿਹੜਾ ਹੌਸਲਾ ਵੱਧ ਗਿਆ ਸੀ ਇਹਨਾਂ ਨੂੰ ਹੁਣ ਕਹਿਣਾ ਵੀ ਤੁਸੀਂ ਦਬੋ ਨਾ, ਵੀ ਤੁਹਾਡੇ ਨਾਲ ਆ ਤੁਹਾਡੇ, ਠੀਕ ਹੈ।
ਨਹੀਂ ਨਹੀਂ, ਠੀਕ ਹੈ ਜੀ, ਬੜਾ ਵੱਡਿਆਂ ਦਾ ਆਸ਼ੀਰਵਾਦ ਹੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜੀ।
ਬਾਕੀ ਮੈਂ ਤਾਂ ਕਿਹਾ ਸੀ ਜੇ ਹੁਕਮ ਕਰੋ ਅਸੀਂ ਤੰਬੂ ਵੀ ਲਾ ਦਿੰਦੇ ਹਾਂ, ਘੋੜੇ ਵੀ ਬੰਨ੍ਹ ਦਿੰਦੇ ਹਾਂ, ਜੇ ਤੁਸੀਂ ਕਹੋ ਤਾਂ ਸਹੀ,
ਨਹੀਂ, ਬਿਲਕੁਲ ਜੀ, ਤੁਹਾਡਾ ਤਾਂ ਹਮੇਸ਼ਾ ਹੀ ਸਾਥ ਹੈਗਾ।
ਠੀਕ ਹੈ। ਅਸੀਂ ਨਾਲ ਆ। ਅਸੀਂ ਜਦੋਂ ਹੱਕ ਸਾਡੀ ਲੜਾਈ ਆਉਂਦੀ, ਸਾਰੇ ਬੱਚੇ ਬੱਚਿਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਕਿ ਸਾਰੇ ਜਿਹੜੇ ਇੱਥੇ ਦੁਨੀਆ ਇਕੱਲੇ ਇੱਥੇ ਹੁਣ ਸਾਰਿਆਂ ਦੀ ਹੈ ਇਹ, ਚਾਹੇ ਉਹ ਹਿੰਦੂ ਨੇ, ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਜਿਹੜਾ ਵੀ ਕੋਈ ਧਰਮ ਦਾ ਇੱਥੇ ਬੱਚਾ ਪੜ੍ਹਦਾ ਉਹਦਾ ਸਾਰਿਆਂ ਦਾ ਹੱਕ ਬਣਦਾ ਨਾਲ ਖੜ੍ਹਨ ਦਾ। ਇਕੱਲੀ ਇਕੱਲਾ ਪੰਜਾਬ ਦਾ ਕੰਮ ਨਹੀਂ ਹੈ, ਸਾਰਿਆਂ ਦਾ ਹੀ ਆ ਹੱਕ।
ਨਹੀਂ ਨਹੀਂ, ਇਕੱਲਾ ਪੰਜਾਬ ਦਾ ਨਹੀਂ, ਕਿਸੇ ਤੋਂ ਕਿਸੇ ਨਾਲ ਵੀ ਧੱਕਾ ਹੁੰਦਾ ਜੀ ਤੇ ਦੂਜੇ ਨੂੰ ਸਾਥ ਦੇਣਾ ਚਾਹੀਦਾ ਜੀ।
ਕਿਉਂ ਇੱਥੇ ਬੱਚੇ ਪੜ੍ਹਦੇ ਨੇ, ਧੱਕਾ ਦੇਣਾ ਚਾਹੀਦਾ ਕਿਤੇ ਮਜਬੂਰ।
ਹਾਂ ਬਿਲਕੁਲ, ਜੇ ਕੋਈ ਹਰਿਆਣਾ ਚਾਹੇ ਹਿਮਾਚਲ ਹੈ, ਕਿਸੇ ਨਾਲ ਧੱਕਾ ਹੋਊ ਅਸੀਂ ਉਹਦੇ ਨਾਲ ਖੜਾਂਗੇ।
ਜੇ ਦੇਖੋ ਦੇਖੋ ਮਨੂ ਮਨੂਵਾਦੀ ਸਰਕਾਰ ਆ, ਉਹ ਸਾਨੂੰ ਸਾਰੀਆਂ ਕਮਿਊਨਿਟੀਆਂ ਨੂੰ, ਅਸੀਂ ਮੂਲ ਨਿਵਾਸੀ ਹਾਂ, ਉਹ ਸਾਨੂੰ ਦੱਬਣਾ ਚਾਹੁੰਦੇ ਨੇ।
ਹਾਂਜੀ,
ਜੇ ਅਸੀਂ ਇਕੱਲੇ ਇਕੱਲੇ ਲੜਾਂਗੇ ਅਸੀਂ ਮਾਰੇ ਜਾਵਾਂਗੇ। ਜਦੋਂ ਅਸੀਂ ਇਕੱਠੇ ਹੋ ਗਏ ਤੇ ਸਰਕਾਰੀ ਤਾਕਤ ਉਹ ਕੰਮ
ਨਹੀਂ, ਇੱਥੇ ਇੱਥੇ ਤੋਂ ਕੁਆਟਰ ਤੋਂ ਆਈ।
ਤੇ ਫਿਰ ਕਿਹੜੀ ਗੱਲ ਹੈ ਯਾਰ, ਹੁਣ ਸੰਗਤ ਲੈ ਕੇ ਆਈ, ਪਿਆਰ ਨਾਲ ਕਰੋ।
ਇੱਥੇ ਹੋਇਆ, ਸਰਕਾਰ ਝੁਕੀ ਆ, ਸਰਕਾਰ ਨੇ ਜਿਹੜੇ ਹੈਗੇ ਗੋਡੇ ਟੇਕ ਦੇਣੇ ਆ ਥੋੜੇ ਦਿਨਾਂ ਦੇ ਵਿੱਚ, ਅੱਧਾ ਕੰਮ ਹੋ ਗਿਆ, ਅੱਧਾ ਰਹਿ ਗਿਆ, ਉਹ ਵੀ ਗੁਰੂ ਨੇ ਕਿਰਪਾ ਕਰ ਦੇਣੀ ਆ। ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਆਓ ਆਪਾਂ ਇਹਨਾਂ ਬੱਚਿਆਂ ਦਾ ਹੌਸਲਾ ਵਧਾਈਏ, ਇੱਥੇ ਆਇਆ ਕਰੋ ਜਿੰਨਾ ਚਿਰ ਇਹ ਮਸਲਾ ਪੂਰਨ ਤੌਰ ਤੇ ਹੱਲ ਨਹੀਂ ਹੋ ਜਾਂਦਾ। ਤੇ ਜਿੱਤ ਦੇ ਝੰਡੇ ਗੱਡ ਤੇ ਆ, ਬਸ ਐਲਾਨ ਹੋਣਾ ਬਾਕੀ ਆ।
ਬਾਕੀ ਹੈ
ਗੁਰੂ ਸਾਹਿਬ ਕਿਰਪਾ ਕਰਨਗੇ ਸਾਰਿਆਂ ਤੇ। ਤੇ ਹਾਂਜੀ,
ਗੁਰੂ ਨੇ ਕਰਨੀ ਹੈ ਜੀ। ਬੱਚਿਆਂ ਦੀ ਸ਼ਮੂਲੀਅਤ ਵੀ ਬੇਟੀਆਂ ਦੀ ਔਰ ਬੱਚਿਆਂ ਦੇ ਬਰਾਬਰ ਹੀ ਰਹੀ ਹੈ ਮੁੰਡਿਆਂ ਦੇ, ਕਮਾਲ ਕਰਤਾ।
ਨਹੀਂ ਨਹੀਂ ਬੱਚੀਆਂ ਨੇ, ਬੱਚਿਆਂ ਨੇ ਤਾਂ ਕਮਾਲ ਕਰਤਾ
ਇਹ ਇੱਕ ਨਵਾਂ ਜਿਹੜਾ ਹੈਗਾ ਸ਼ੁਰੂਆਤ ਹੋਈ ਹੈ, ਚੰਗੀ ਹੈ ਜੀ।
ਜਿਹੜਾ, ਬਹੁਤ ਵਧੀਆ, ਬਹੁਤ ਵਧੀਆ।
ਚਲੋ ਪਹਿਲਾਂ ਵੀ ਸੀਗੀਆਂ ਬੀਬੀਆਂ ਸਮੇਂ-ਸਮੇਂ ਸਿਰ ਜਿਹੜਾ ਆਪਦਾ ਕਰਦੀਆਂ ਰਹੀਆਂ, ਲਲਕਾਰਿਆ ਜੀ।
ਨਹੀਂ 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 ਜਿਹੜਾ ਬੱਚਿਆਂ ਇਹਨਾਂ ਨੇ ਪੂਰਾ ਮੈਂ ਕਿਹਾ ਪੂਰਾ ਜ਼ੋਰ ਦਿਖਾਇਆ ਪੂਰਾ। ਛਕ ਲਓ ਫਿਰ, ਛਕ ਲਓ।
ਆਹ ਦੇਖੋ ਜੀ ਗੁਰੂ ਕੇ ਲੰਗਰ ਮੈਗੀ ਦੇ, ਤੇ ਇਹ ਸਾਡਾ ਪੰਜਾਬ ਹੈ ਜੀ।
ਇਹ ਤਾਂ ਆਈ ਜਾਂਦੇ ਨੇ। ਐਂ
ਤੇ ਸਮੇਂ-ਸਮੇਂ ਨਾਲ ਲੰਗਰ ਦੇ ਵੀ ਰੂਪ ਬਦਲਦੇ ਰਹੇ ਆ। ਪਰ ਆ ਬੇਟਾ ਨਿੱਕੇ ਜਿਹੇ ਬੱਚੇ ਦੇਖੋ ਜੀ, ਨਿੱਕੇ ਨਿੱਕੇ ਬੱਚੇ ਵੀ ਆਪਦੇ ਮਾਂ-ਬਾਪ ਨਾਲ ਇਸ ਪਵਿੱਤਰ ਜਿਹੜਾ ਹੈਗਾ ਅੰਦੋਲਨ ਚ ਆਏ ਹੈ ਜੀ।
ਇੱਕ ਤਾਂ ਖਬਰ ਗੁਰੂ ਨਾਨਕ ਦਾ ਕਿਤੇ
ਤੇ ਇਹ ਵੱਡੇ ਹੋ ਕੇ ਆਪਾਂ ਸਹਿਜ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਵੀ ਆਉਣ ਵਾਲੇ ਸਮੇਂ 'ਚ ਮਹਾਨ ਬਣਨਗੇ ਜੀ ਬੱਚੇ, ਜੇ ਬੱਚਿਆਂ ਨੂੰ ਵੱਲ ਸਿਖਾਵਾਂਗੇ। ਦੇਖੋ ਜਿਵੇਂ ਬਾਜ ਹੈ ਜੀ, ਉਹ ਉਹਦੇ ਬੱਚੇ ਨੂੰ ਹਜ਼ਾਰਾਂ ਫੀਟ ਤੋਂ ਉੱਪਰੋਂ ਸਿੱਟ ਕੇ ਉਹਨੂੰ ਵੱਲ ਸਿਖਾਉਂਦਾ ਜੀ, ਉੱਡ- ਉੱਡਣਾ ਸਿਖਾਉਂਦਾ। ਤੇ ਉਵੇਂ ਹੀ ਸਾਡਾ ਫਰਜ਼ ਹੈ ਜੀ, ਜਿਹੜੇ ਵੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਸੁਣ ਰਹੇ ਹੈ, ਸਾਰਿਆਂ ਦਾ ਫਰਜ਼ ਬਣਦਾ ਕਿ ਇਸ ਅੰਦੋਲਨ ਦੇ ਵਿੱਚ ਆਪ ਵੀ ਆਉਣ, ਬੱਚਿਆਂ ਨੂੰ ਵੀ ਲਿਆਉਣ, ਕਿਉਂਕਿ ਬੱਚੇ ਵੀ ਆ ਕੇ ਇੱਥੇ ਬਹੁਤ ਕੁਝ ਸਿੱਖਦੇ ਆ ਕਿ ਕਿੱਦਾਂ ਜਿਹੜੇ ਆ ਸਾਡੇ ਵੱਡ ਵਡੇਰੇ ਅੰਦੋਲਨ ਲੜਦੇ ਆ।
ਮੈਂ ਛਕ ਲਈ ਚਾਹ।
ਅੱਜ ਅਸੀਂ ਪੰਜਾਬ ਯੂਨੀਵਰਸਿਟੀ ਧਰਨੇ ਤੇ ਪਹੁੰਚੇ ਹੋਏ ਹਾਂ ਜੀ, ਜਿਹੜਾ ਧਰਨਾ ਪਿਛਲੇ ਕਈ ਦਿਨਾਂ ਤੋਂ ਸੈਨੇਟ ਦੀ ਇਲੈਕਸ਼ਨ ਨੂੰ ਲੈ ਕੇ ਚੱਲ ਰਿਹਾ ਹੈ। ਤੇ ਬੱਚਿਆਂ ਨੂੰ ਲਿਆਉਣ ਦਾ ਮਕਸਦ ਇਹੀ ਹੈ ਕਿ ਜਦੋਂ ਵੀ ਅਸੀਂ ਕਿਸੇ ਇੱਦਾਂ ਦੀ ਜਗ੍ਹਾ ਤੇ ਜਾਂਦੇ ਹਾਂ ਤਾਂ ਬੱਚਿਆਂ ਦੀ ਟ੍ਰੇਨਿੰਗ ਹੋਣੀ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜਾ ਭਵਿੱਖ ਦੇ ਵਿੱਚ ਬੱਚਿਆਂ ਨੇ ਅੱਗੇ ਹੋ ਕੇ ਜਿਹੜਾ ਸਮਾਜ ਦੇ ਵਿੱਚ ਇੱਕ ਜ਼ਿੰਮੇਵਾਰ ਬਣਨਾ, ਜ਼ਿੰਮੇਵਾਰ ਉਹ ਤਾਂ ਹੀ ਬਣਨਗੇ ਅਸੀਂ ਉਹਨਾਂ ਨੂੰ ਇੱਦਾਂ ਦੀ ਟ੍ਰੇਨਿੰਗ ਕਰਾਂਗੇ। ਜਿਵੇਂ ਬਾਜ ਆਪਦੇ ਬੱਚੇ ਨੂੰ ਹਜ਼ਾਰ ਫਿੱਟ ਅਸਮਾਨ ਤੋਂ ਉੱਪਰੋਂ ਥੱਲੇ ਨੂੰ ਸਿੱਟ ਦਿੰਦਾ ਤੇ ਬਿਲਕੁਲ ਧਰਤੀ ਦੇ ਕੋਲੇ ਬੋਚ ਲੈਂਦਾ, ਤੇ ਉਹਦੀ ਜਿਹੜੀ ਟ੍ਰੇਨਿੰਗ ਇੱਦਾਂ ਹੁੰਦੀ ਹੈ ਉੱਡਣ ਦੀ। ਤੇ ਅਸੀਂ ਵੀ ਬੱਚਿਆਂ ਨੂੰ ਅਗਰ ਉੱਡਣਾ ਸਿਖਾਉਣਾ ਹੈ ਤਾਂ ਉਹਦੇ ਵਿੱਚ ਸਾਨੂੰ ਵੀ ਬੱਚਿਆਂ ਨੂੰ ਹਮੇਸ਼ਾ ਇੱਦਾਂ ਨਾਲ ਰੱਖਣਾ ਚਾਹੀਦਾ, ਤਾਂ ਜੋ ਉਹ ਸਮਾਜ ਦੇ ਵਿੱਚ ਇੱਦਾਂ ਦੀ ਕੋਈ ਜਿੱਥੇ ਵੀ ਕੋਈ ਅਨਿਆਂ ਹੁੰਦਾ ਹੈ ਉਹਦੇ ਖਿਲਾਫ ਜਿਹੜੇ ਉਹਨਾਂ ਦੇ ਵੱਡੇ ਭੈਣ ਭਾਈ ਨੇ ਉਹ ਕਿੱਦਾਂ ਲੜਦੇ ਨੇ, ਚਾਚੇ ਤਾਏ, ਉਹ ਜ਼ਰੂਰ ਉਹਨਾਂ ਨੂੰ ਉਹ ਸਿੱਖਣ। ਉਹ ਤਾਂ ਹੀ ਸਿੱਖ ਸਕਦੇ ਅਗਰ ਆਪਾਂ ਉਹਨਾਂ ਨੂੰ ਘਰੋਂ ਬਾਹਰ ਕੱਢਾਂਗੇ। ਜ਼ਰੂਰ ਇੱਦਾਂ ਅੰਦੋਲਨਾਂ ਦਾ ਜਿਹੜਾ ਹੈਗਾ ਆਪਦੇ ਬੱਚਿਆਂ ਨੂੰ ਹਿੱਸਾ ਬਣਾਓ ਤਾਂ ਜੋ ਉਹਨਾਂ ਦੀ ਜਿਹੜੀ ਹੈਗੀ ਹੈ ਟ੍ਰੇਨਿੰਗ ਹੋ ਜਾਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਿਹੜੇ ਮੇਰੇ ਵਿਚਾਰ ਆ ਉਹ ਪਸੰਦ ਆਏ ਹੋਣਗੇ ਤੇ ਤੁਸੀਂ ਵੀ ਆਪਦੇ ਬੱਚਿਆਂ ਨੂੰ ਅੱਗੇ ਤੋਂ ਇੱਦਾਂ ਅੰਦੋਲਨ ਦਾ ਹਿੱਸਾ ਜ਼ਰੂਰ ਬਣਾਇਆ ਕਰੋਗੇ।